ਬਹੁਤ ਵੱਡਾ ਮੈਂ ਧੰਨਵਾਦ ਕਰਾਂਗਾ ਇਹਦੇ ਵੱਡੇ ਮੇਲੇ ਦੇ ਲਈ। ਬਹੁਤ ਵੱਡਾ ਜਿਹੜੇ ਕਿ ਮੇਲਾ ਹੁੰਦਾ ਤੇ ਮੇਰੇ ਵੀਰੋ ਵੱਡੀ ਸਪੋਰਟ ਹੁੰਦੀ ਹੈ ਤੇ ਵੱਡੇ ਕਦੇ ਯੋਗਦਾਨ ਜਿਹੜੇ ਕਦੇ ਆਪ।
ਪੂਜਾ ਸਚਦੇਵਾ ਜੀ ਔਰ ਉਹਨਾਂ ਦੇ ਫੈਮਿਲੀ ਮੈਂਬਰ ਹੈ, ਬਹੁਤ ਵੱਡਾ ਧੰਨਵਾਦ ਕਰਦੇ ਹਾਂ ਉਹਨਾਂ ਦੀ। ਬੁਲਾਰੇ ਹੋਣ, ਲਾਈਵ ਵਾਲੇ ਵੀਰ ਹੋਣ, ਰੈਫਰੀ ਅੰਪਾਇਰ ਹੋਣ, ਟਰੈਕ ਸੂਟ ਜਿਹੜੇ ਸਪਾਂਸਰ ਕੀਤੇ ਜਾਂਦੇ ਆ, ਬਹੁਤ ਵੱਡਾ ਧੰਨਵਾਦ ਹੈ। ਅੱਜ ਸਾਡੇ ਮੁੱਖ ਮਹਿਮਾਨ ਸਾਡੇ ਦਰਮਿਆਨ ਪਹੁੰਚੇ ਹੈ, ਅਸੀਂ ਇਹਨਾਂ ਦਾ ਬਹੁਤ ਵੱਡਾ ਧੰਨਵਾਦ ਕਰਦੇ ਹਾਂ। ਦੋਨੇ ਟੀਮਾਂ ਜਿਹੜੀਆਂ ਲਾਈਨ ਅਪ ਹੋ ਰਹੀਆਂ ਨੇ ਔਰ ਜਿਹੜੀ ਜਾਨ ਵਿੱਚ ਨੇ ਇਹਨਾਂ ਦੇ ਇਸ ਟੂਰਨਾਮੈਂਟ ਦੇ ਉੱਪਰ ਮੁੰਡਾ ਚੀਮਿਆਂ ਦਾ ਬਲੌਗ ਬਣਾ ਰਿਹਾ ਹੈ, ਸਣੀ ਹੈ। ਮੈਂ ਪੂਜਾ ਕਰਦੇ ਹਾਂ। ਸਾਡੇ ਜਿੰਨੇ ਵੀ ਆਦੇ ਚੀਫ ਗੈਸਟ ਸਾਡੇ ਦਰਮਿਆਨ ਪਹੁੰਚੇ ਹੈ, ਸਾਡੇ ਆਦੇ ਮੁੱਖ ਮਹਿਮਾਨ, ਬਹੁਤ ਵੱਡਾ ਧੰਨਵਾਦ ਹੈ, ਦਰਮਿਆਨ ਪਹੁੰਚੇ ਹੈ। ਦੋਨੇ ਟੀਮਾਂ ਹੁਣ ਤਿਆਰ।
ਬਹੁਤ ਵੱਡਾ ਧੰਨਵਾਦ। ਮੈਡਮ ਜੀ, ਤੁਸੀਂ ਵੀ ਖੇਡ ਲਓ ਇੱਕ ਅੱਧੀ ਬਾਰੀ ਦਾ। ਮੈਡਮ ਜੀ, ਆਓ ਤੁਸੀਂ ਵੀ ਬੈਟਿੰਗ ਦੇ।
ਵੀਡੀਓ ਫਿਰ ਬਾਹਰ ਨਹੀਂ ਬਣ।
ਬਹੁਤ ਵੱਡਾ ਸਾਡਾ Fazilka ਵਾਲਾ ਕਹਿੰਦਾ ਸੀਗਾ ਜੀ, ਮੈਂ ਵੀ ਮਹਿਲਾ ਮੰਡਲ ਵਾਲਿਆਂ ਦੇ ਧੱਕੇ ਚੜਿਆ ਸੀਗਾ। ਮੈਡਮ ਜੀ, ਠੀਕ ਹੈ ਜੀ, ਇੱਕ ਤਾੜੀ ਮਾਰੋ ਜੀ ਮੈਡਮ ਲਈ, ਮੈਡਮ ਦੇ ਨਾਂ ਤੇ ਬਹੁਤ ਵੱਡਾ ਧੰਨਵਾਦ। ਮੇਲੇ ਦਾ ਕਦੇ ਫੈਸਲਾ ਲਾਉਂਦਾ ਆਹ ਮੁੰਡੇ ਨੂੰ ਸਵਿਫਟ ਗੱਡੀ ਜਿਹੜੀ ਕਦੇ ਸਨਮਾਨ ਦੇ ਵਿੱਚ ਕਦੇ ਦਿੱਤੀ ਗਈ ਹੈ। ਯਾਨੀ ਗੋਰੇ ਭਾਈ ਫਤਿਹ ਦੀ ਸਾਂਝ, ਮਾਰੋ ਤਾੜੀ ਕਦੇ ਮੁੰਡੇ ਦੇ ਨਾਂ ਤੇ। ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਕਦੇ ਗੋਰਾ ਤਰਮਾਲੇ ਦੀ ਕਦੇ ਧਰਤੀ ਦਾ ਅੱਜ ਖੇਡਣਾ ਛੱਪੇ ਜਾਂ ਕਦੇ ਪੁੱਤ ਬਣਾ ਤੇ ਛੱਪੇ ਨੇ ਦੀ ਹੈ ਉਧਰਲੇ ਪਾਸੇ ਟਰੈਕ ਸੂਟ ਦੇ ਕੇ ਕਦੇ ਵੱਡੇ ਮਾਣ ਤੇ ਵੱਡੇ ਕਦੇ ਸਨਮਾਨ ਜਿਹੜੇ ਔਰ ਉਹਨਾਂ ਦਾ ਬਹੁਤ ਬਹੁਤ ਉਹਨਾਂ ਦਾ ਵੀ ਕਦੇ ਪਹੁੰਚਣ ਦੇ ਬਹੁਤ ਵੱਡਾ ਕਦੇ ਧੰਨਵਾਦ ਜਿਹੜਾ ਕਦੇ ਕੀਤਾ ਜਾ ਰਿਹਾ ਹੈ।
ਆਂਦਾ ਕ੍ਰਿਕਟ ਕਲੱਬ ਦੇ ਸਮੂਹ ਅਹੁਦੇਦਾਰਾਂ ਨੂੰ, ਸਰਪੰਚ ਸਾਹਿਬ ਨੂੰ, ਮੈਂਬਰ ਸਾਹਿਬਾਨ ਨੂੰ, ਲਾਲੋਵਾਲੀ ਪਿੰਡ ਦੇ ਸਮੂਹ ਵਾਸੀਆਂ ਨੂੰ, ਦੂਰੋਂ ਨੇੜੇ ਆਏ ਸਾਰੇ ਖਿਡਾਰੀਆਂ ਨੂੰ ਮੇਰੇ ਵੱਲੋਂ, ਮੇਰਾ ਮੇਰੀ ਮੰਮੀ ਪੂਜਾ ਲੂਥਰ ਸਚਦੇਵਾ, ਕੌਂਸਲਰ ਅਤੇ ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ Aam Admy Party Fazilka ਵੱਲੋਂ ਅਤੇ ਸਾਡੀ ਸਾਰੀ ਟੀਮ ਵੱਲੋਂ ਸਤਿ ਸ਼੍ਰੀ ਅਕਾਲ।
ਅੱਜ ਲਾਲੋਵਾਲੀ ਪਿੰਡ ਆਉਣ ਦਾ ਸੁਭਾਗ ਮਿਲਿਆ। ਸਰਪੰਚ ਸਾਹਿਬ ਨੂੰ, ਸਾਰੇ ਖਿਡਾਰੀਆਂ ਨੂੰ, ਪਿੰਡ ਵਾਸੀਆਂ ਨੂੰ ਮਿਲਣ ਦਾ ਮੌਕਾ ਮਿਲਿਆ। ਇਸ ਲਈ ਮੈਂ ਸਮੂਹ ਪੰਚਾਇਤ ਦਾ, ਸਾਜਨ ਕੰਬੋਜ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਤੁਹਾਨੂੰ ਦੱਸ ਦੇਵਾਂ ਕਿ ਮੇਰੀ ਮੰਮੀ, ਜੋ ਕਿ Aam Admy Party ਦੇ ਮਹਿਲਾ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਹਨ, ਉਹਨਾਂ ਦੀ ਡਿਊਟੀ ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਲੱਗੀ ਹੈ ਅਤੇ ਪਿਛਲੇ ਦੋ ਮਹੀਨਿਆਂ ਤੋਂ ਉਹ ਇਸ ਜ਼ਿੰਮੇਵਾਰੀ ਦੇ ਤਹਿਤ ਦਿੱਲੀ ਵਿੱਚ ਹਨ। ਪਰ ਆਪਣੇ Fazilka ਦੇ ਲੋਕਾਂ ਦੇ ਇਸ ਪਿਆਰ ਕਰਕੇ ਅਤੇ ਖਿਡਾਰੀਆਂ ਦੇ ਚੰਗੇ ਭਵਿੱਖ ਵਾਸਤੇ ਉਹ ਕਦੇ ਵੀ ਪਿੰਡ ਪਿੱਛੇ ਨਹੀਂ ਹਟਦੇ। ਅੱਜ ਵੀ ਮੈਂ ਉਹਨਾਂ ਦੀ ਬੇਟੀ ਮੀਵਾ, ਸਾਡੇ ਨਾਲ ਵਿਸ਼ੇਸ਼ ਤੌਰ ਤੇ ਆਏ ਸੁਭਾਸ਼ ਕੰਬੋਜ ਜੀ, ਪਾਰਟੀ ਦੇ ਬਹੁਤ ਹੀ ਪੁਰਾਣੇ ਵਲੰਟੀਅਰ ਅਤੇ ਸਾਡੀ ਸੁਸਾਇਟੀ ਦੇ ਸੈਕਟਰੀ ਪ੍ਰਿਯੰਕਾ ਸਚਦੇਵਾ ਜੀ, ਲਖਵੀਰ ਸਿੰਘ ਜੀ ਅਤੇ ਸ਼੍ਰੀਮਤੀ ਪੂਜਾ ਸਚਦੇਵਾ ਜੀ ਦੇ ਦਿਸ਼ਾ ਨਿਰਦੇਸ਼ਨ ਅਨੁਸਾਰ ਸਾਰੇ ਹੀ ਖਿਡਾਰੀਆਂ ਦਾ ਹੌਸਲਾ ਅਫਜ਼ਾਈ ਕਰਨ ਆਏ ਪਹੁੰਚੇ ਹਾਂ। ਸ਼ਾਨਦਾਰ ਕ੍ਰਿਕਟ ਕਲੱਬ ਲਾਲੋਵਾਲੀ ਵੱਲੋਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖ ਕੇ ਅਤੇ ਖੇਡਾਂ ਵੱਲ ਪ੍ਰੇਰਿਤ ਕਰਨ ਦਾ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਹੈ। ਅਸੀਂ ਸਾਰੇ ਤੁਹਾਨੂੰ ਮੇਰੀ ਮੰਮੀ ਪੂਜਾ ਸਚਦੇਵਾ ਜੀ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੱਥੇ ਵੀ ਸਾਡੇ ਸਹਿਯੋਗ ਦੀ ਜ਼ਰੂਰਤ ਹੋਵੇਗੀ, ਅਸੀਂ ਹਰ ਪਲ ਤੁਹਾਡੇ ਸਭ ਦੇ ਨਾਲ ਖੜ੍ਹੇ ਹਾਂ। ਮੈਂ ਇੱਕ ਵਾਰ ਫਿਰ ਤੋਂ ਸ਼ਾਨਦਾਰ ਕ੍ਰਿਕਟ ਕਲੱਬ ਦੇ ਅਹੁਦੇਦਾਰਾਂ ਦਾ, ਸਮੂਹ ਪੰਚਾਇਤ ਦਾ, ਸਰਪੰਚ ਸਾਹਿਬ ਦਾ, ਲਾਲੋਵਾਲੀ ਪਿੰਡ ਦੇ ਵਾਸੀਆਂ ਦਾ, ਖਿਡਾਰੀਆਂ ਦਾ ਇਸ ਪਿਆਰ ਭਰੇ ਸੱਦੇ ਲਈ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੇਰੀ ਮੰਮੀ ਪੂਜਾ ਲੂਥਰਾ ਸਚਦੇਵਾ ਜੀ ਨੂੰ ਸੁਨੇਹਾ ਮਿਲਿਆ ਸੀ ਕਿ ਵਾਲੀਬਾਲ ਦੀ ਕਿੱਟ ਚਾਹੀਦੀ ਹੈ, ਤਾਂ ਮੰਮੀ ਤਿੰਨ ਤੱਕ ਤਿੰਨ ਫੈਬਰੂਅਰੀ ਤੱਕ ਦਿੱਲੀ ਤੋਂ ਵਾਪਿਸ ਆ ਜਾਣਗੇ ਤੇ ਮੰਗਲਵਾਰ ਸਾਡੇ ਦਫ਼ਤਰ ਤੋਂ ਕਿੱਟ ਲੈ ਕੇ ਜਾ ਸਕਦੇ ਹੋ। ਧੰਨਵਾਦ।
ਵਾਲੀਬਾਲ ਕਿੱਟ ਦੀ ਡਿਮਾਂਡ ਆਈ ਹੈ, ਤਾਂ ਮੰਗਲਵਾਰ ਤੱਕ ਤੁਸੀਂ ਸਾਡੇ ਕੋਲ ਆ ਕੇ ਸਾਡੇ ਆਫਿਸ ਚੋਂ ਕਿੱਟ ਲੈ ਸਕਦੇ ਹੋ। ਔਰ ਅੱਜ ਮੈਮ ਪੂਜਾ ਲੂਥਰਾ ਜੀ ਤਾਂ ਦਿੱਲੀ ਨੇ, ਉਹਨਾਂ ਦੀ ਗੈਰ ਹਾਜ਼ਰੀ ਚ ਅਸੀਂ ਇੱਥੇ ਹਾਜ਼ਰੀ ਲਾ ਚੁੱਕੇ ਹਾਂ। ਸਾਡੇ ਕੋਲ ਇਲੈਕਸ਼ਨ ਡਿਊਟੀਜ਼ ਕਰਕੇ ਉੱਥੇ ਸ਼ਡਿਊਲ ਬਿਜ਼ੀ ਸੀ। ਸੋ ਸਾਡੀ ਹਾਜ਼ਰੀ ਪ੍ਰਵਾਨ ਕਰਨਾ ਔਰ ਖੇਡਾਂ ਦਾ ਸਮਾਨ ਲੈਣਾ ਤੇ ਸਾਡੇ ਨਾਲ ਸੰਪਰਕ ਕਰ ਲੈਣਾ। ਔਰ ਜੋ ਤੁਸੀਂ ਨੈਟ ਦੀ ਡਿਮਾਂਡ ਕਰੀ ਹੈ, ਉਹ ਤਿੰਨ ਤਰੀਕ ਨੂੰ ਸਾਡੇ ਆਫਿਸ 'ਚ ਆ ਕੇ ਤੁਸੀਂ ਨੈਟ ਦੀ ਕਿੱਟ ਲੈ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਔਰ ਜਿੰਨੇ ਵੀ ਇੱਥੇ ਖਿਡਾਰੀ ਸਾਰੇ ਪਹੁੰਚੇ ਨੇ, ਸਭ ਨੂੰ ਸਾਡੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ।
ਬਈ ਯਾਰ ਇੱਕ ਮੇਘਾ ਜੀ, ਬਹੁਤ ਵੱਡਾ ਧੰਨਵਾਦ ਹੈ, ਸਾਡੇ ਸਤਿਕਾਰਯੋਗ ਨੇ। ਇੱਕ ਤਾੜੀ ਮਾਰੋ ਯਾਰ ਜ਼ੋਰਦਾਰ। ਔਰ ਬਈ ਬਣ ਕੇ ਜੇਤੂ ਟੀਮਾਂ ਦੇ ਇੱਕ ਇੱਕ ਪਲੇਅਰ ਆ ਜੀ, ਆਪਾਂ ਟਾਈਆਂ ਪਾਉਣ ਲੱਗੇ ਆ ਨੈਕਸਟ।
ਔਰ ਉਹਨਾਂ ਦੇ ਕਦੇ ਲਖਤੇ ਜਿਗਰ ਉਹਨਾਂ ਦੀ ਬੇਟੀ ਪੁੱਜੇ ਨੇ, ਉਹਨਾਂ ਦਾ ਬਹੁਤ ਬਹੁਤ ਵੱਡਾ ਜਿਹੜਾ ਕਦੇ ਧੰਨਵਾਦ ਜਿਹੜਾ ਕਦੇ ਕੀਤਾ ਜਾ ਰਿਹਾ।
ਖੇਡਾਂ ਦਾ ਸਮਾਨ ਦੇ ਕੇ ਉਹਨਾਂ ਨੂੰ ਉਤਸ਼ਾਹਿਤ ਕਰਦੀ ਰਹਿੰਦੀ ਹੈ। ਔਰ ਸਾਡੇ ਮੈਮ ਪੂਜਾ ਲੂਥਰਾ ਜੀ, ਜੋ ਪਿਛਲੇ ਕਾਫੀ ਸਮੇਂ ਤੋਂ ਲੋਕ ਭਲਾਈ ਦੇ ਕੰਮ ਕਰ ਰਹੇ ਨੇ, ਹਰੇਕ ਪਿੰਡਾਂ ਵਿੱਚ ਖਿਡਾਰੀਆਂ ਨੂੰ ਸਪੋਰਟਸ ਕਿੱਟ ਦੇ ਰਹੇ ਨੇ, ਚਾਹੇ ਟਰੈਕ ਸੂਟਸ ਨੇ, ਚਾਹੇ ਹੋਰ ਕੋਈ ਖੇਡਾਂ ਦਾ ਸਮਾਨ ਹੈ। ਤਾਂ ਅੱਜ ਸਾਡੇ ਵੱਲੋਂ ਪਿੰਡ ਲਾਲੋਵਾਲੀ ਚ ਅਹ, ਛੋਟੀ ਜੀ ਭੇਟ ਦੇ ਰਹੇ ਹਾਂ ਅਸੀਂ, ਟਰੈਕ ਸੂਟ ਦੇ ਰਹੇ ਹਾਂ, ਟੀ-ਸ਼ਰਟਸ ਦੇ ਰਹੇ ਹਾਂ, ਕਿਟਸ ਦੇ ਰਹੇ ਹਾਂ ਔਰ ਇਕਵੰਜਾ ਸੌ ਰੁਪਏ ਦਾ ਜੋ ਇਨਾਮ ਛੋਟੀ ਜਿਹੀ ਭੇਟ ਦੇ ਰਹੇ ਹਾਂ। ਔਰ ਕਿਸੇ ਵੀ ਖਿਡਾਰੀ ਨੂੰ ਕੋਈ ਵੀ ਖੇਡਾਂ ਦਾ ਸਮਾਨ ਚਾਹੀਦਾ ਹੋਵੇ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ, ਮੈਮ ਪੂਜਾ ਲੂਥਰਾ ਜੀ ਦੇ ਆਫਿਸ ਜਾ ਕੇ ਤੇ ਸਾਡੇ ਕੋਲੋਂ ਖੇਡਾਂ ਦਾ ਸਮਾਨ ਲੈ ਸਕਦੇ ਨੇ। ਤਾਂ
ਦੇ ਸਾਰੇ ਪਤਵੰਤੇ ਸੱਜਣ, ਸਰਪੰਚ ਸਾਹਿਬਾਨ ਔਰ
ਖਿਡਾਰੀ ਸਾਹਿਬਾਨ ਜੋ ਅਲੱਗ-ਅਲੱਗ ਪਿੰਡਾਂ ਤੋਂ ਆ ਕੇ ਇੱਥੇ ਮੈਚ ਖੇਡ ਰਹੇ ਨੇ, ਬਹੁਤ ਹੀ ਵਧੀਆ ਗੱਲ ਹੈ ਕਿ ਜਿਹੜੇ ਨੌਜਵਾਨ ਪੀੜ੍ਹੀ ਹੈ ਇਹ ਖੇਡਾਂ ਵੱਲ ਅ, ਧਿਆਨ ਦੇ ਰਹੀ ਹੈ। ਔਰ ਸਾਡੀ team B D Sachdeva memorial welfare society ਜੋ ਸਮੇਂ ਸਮੇਂ ਤੇ ਜੋ ਇਹ ਨਸ਼ੇ ਦਾ ਦਰਿਆ ਵਗ ਰਿਹਾ, ਇਹਨੂੰ ਖਤਮ ਕੀਤਾ ਜਾ ਸਕੇ, ਔਰ ਪਿੰਡ ਲਾਲੋਵਾਲੀ ਦਾ ਇਹ ਬਹੁਤ ਵੱਡਾ ਉਪਰਾਲਾ ਹੈ ਜਿਹਦੇ ਵਿੱਚ ਅਸੀਂ ਵੀ ਛੋਟਾ ਜਿਹਾ ਯੋਗਦਾਨ ਪਾ ਕੇ ਇਹਨੂੰ ਹੋਰ ਉਤਸ਼ਾਹਿਤ ਕੀਤਾ ਹੈ। ਤਾਂ ਮੈਂ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਮੈਚ ਕਰਾਇਆ ਔਰ ਸਾਨੂੰ ਵੀ ਇੱਥੇ ਆਉਣ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ ਜੀ।